ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਸਿੰਘ ਹੋਰਾਂ ਦੇ ਫਾਰਮ ਤੋਂ ਤੁਹਾਨੂੰ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਲਿਓ ਜੀ। ਆਓ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਆਪਾਂ ਸਾਰੀ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਜੀ। Thank you ਜੀ, thank you.
ਤੇ ਆਪਣੇ ਲਈ ਇਹ ਬੇਨਤੀ ਹੈ, ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ। ਠੀਕ ਹੈ ਜੀ, ਧੰਨਵਾਦ ਵੀਰ ਜੀ ਤੁਹਾਡਾ।
ਤੇ ਨਾਮ ਆਪਣਾ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੋਬਾਈਲ ਨੰਬਰ ਜੇ 6284441127, 6284441127।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਦੋ ਨਗ ਆ ਜੀ ਆਪਣੇ ਕੋਲ।
ਦੋ ਹੀ ਆ ਭਾਜੀ, ਨਾਲ ਮਾਲ ਆਈ ਗਿਆ ਨਾਲੇ ਨਾਲ, ਤੇ ਇੱਕ ਨਾ ਥੋੜਾ ਜਿਹਾ ਪਾਣੀ ਪੂਣੀ ਦਾ ਕਰਕੇ।
ਹਾਂ, ਮੀਂਹ ਬੜਾ ਪਿਆ ਨਾ। ਹਾਂ ਹਾਂ, ਪਾਣੀ ਸਾਰੇ ਇਲਾਕੇ 'ਚ ਬਹੁਤ ਪਿਆ।
ਹਾਂ, ਥੋੜਾ ਗਏ ਨਹੀਂ ਦੋ ਕੁ ਦਿਨ ਕਿਤੇ। ਇੱਕ ਉਦਾਂ ਵੀ ਭਾਜੀ ਦੂਰ ਨੇ ਮਾਲ ਲਿਆਈਦਾ ਸੀ ਨਾ ਜਦੋਂ ਇਧਰੋਂ, ਹੁਣ ਉਧਰੋਂ ਮਾਲ ਸਗੋਂ ਮੰਗਣ ਦਏ ਆ ਲੋਕ ਤੇ, ਪਰ ਮਾਲ ਉਧਰੋਂ ਹੁਣ ਆਉਣਾ ਬੰਦ ਹੋ ਗਿਆ, ਕਿਉਂ ਵੀ ਨੁਕਸਾਨ ਬੜਾ ਹੋਇਆ ਭਾਜੀ ਭੈਣ ਭਰਾਵਾਂ ਦਾ।
ਆਹ ਤਾਂ ਪਾਣੀ ਦੀ ਰਾਵਾਂ 'ਚ ਬੜਾ ਪਾਣੀ। ਹਾਂ ਹਾਂ, ਕਈਆਂ ਥਾਂ।
ਜਿੱਤੋਂ ਹੈਗੇ ਡੰਗਰ ਉਹਨੇ ਵੀ ਪੱਠਿਆਂ ਕੋਲੋਂ ਵੇਚਦੇ ਆ ਜੀ।
ਹਾਂ,
ਤੇ ਚਲੋ ਮਹਾਰਾਜ ਭਲਾ ਕਰੇ ਸਾਰਿਆਂ ਦਾ, ਤੇ ਪਰ ਗੱਲ ਇਹ ਜੇ ਵੀ ਚਲੋ ਆਉਣ ਵਾਲੇ ਕੋ ਮਹੀਨੇ ਦਸਾਂ ਦਿਨਾਂ ਜਿਉਂ ਸ਼ਾਂਤ ਹੋ ਗਿਆ ਨਾ ਕੰਮ ਸਾਰਾ, ਮਾਲ ਜਿਹੜਾ ਥੋੜਾ ਜਿਹਾ ਮੇਰੇ ਹਿਸਾਬ ਨਾਲ ਜਿੱਦਾਂ ਮਾਲ ਦਾ ਨੁਕਸਾਨ ਹੋਇਆ, ਮਾਲ ਤੇਜ਼ ਹੋ ਜਾਣਾ ਅੱਗੇ ਨੂੰ, ਹੋਰ ਜ਼ਿਆਦਾ ਤੇਜ਼ ਹੋ ਜਾਣਾ।
ਕਿਰਪਾ ਕਰੇ ਵੀ ਸਾਰਿਆਂ ਦਾ ਨਾ, ਪਾਣੀ ਦਾ ਨੁਕਸਾਨ ਬਹੁਤ ਕੀਤਾ ਪਾਣੀ ਨੇ। ਹਾਂਜੀ ਹਾਂਜੀ। ਆ ਪਹੂ ਦਾ ਨੁਕਸਾਨ ਬੜਾ ਹੋ ਗਿਆ ਪਾਣੀ ਦੇ ਇਲਾਕੇ 'ਚ ਨਾ।
ਹਾਂਜੀ ਹਾਂਜੀ, ਡੰਗਰ ਘਟ ਗਏ ਆ ਨਾ, ਡੰਗਰ ਅੱਗੇ ਘੱਟ ਆ।
ਹਾਂ, ਬਿਆਸ ਦਰਿਆ ਨੇ ਬਾਕੀ ਸਤਲੁਜ ਨੇ ਬੜੀ ਮਾਰ ਕੀਤੀ ਇਹਨਾਂ ਚੀਜ਼ਾਂ ਦੀ, ਹਨਾ।
ਹਾਂਜੀ ਹਾਂਜੀ। ਬਾਕੀ ਭਾਜੀ ਆਪਾਂ ਚਲੋ ਆਪਣੇ ਤੇ ਤੁਹਾਨੂੰ ਪਤਾ ਭਾਅ ਛੋਟੇ ਛੋਟੇ ਹੁੰਦੇ ਉਸ ਹਿਸਾਬ ਨਾਲ ਆਪਾਂ ਕੰਮ ਕਰਾਂਗੇ।
ਹਾਂਜੀ ਹਾਂਜੀ। ਕਰੀਏ ਸ਼ੁਰੂ ਨੀਲੀ ਰਾਵੀ ਤੋਂ ਪਹਿਲਾਂ ਜੀ।
ਇਹ ਭਾਜੀ ਪਹਿਲੇ ਸੂਏ ਝੋਟੀ ਏ, ਤੇ ਸੂਈ ਨੂੰ ਭਾਜੀ ਇਹਨੂੰ ਹੋਏ ਜੇ 3.5 ਮਹੀਨੇ, 3.5 ਮਹੀਨੇ ਹੋਏ ਤਿੰਨ, ਤੇ ਪੂਰਾ ਪ੍ਰਿੰਟ ਨੀਲੀ ਰਾਵੀ ਦਾ ਜੀ।
ਹਾਂਜੀ। ਅੱਛਾ ਜੀ। ਲਓ ਜੀ, ਚੈੱਕ ਕਰ ਲਓ।
ਹਾਂਜੀ। ਤੇ ਦੁੱਧ ਭਾਜੀ ਇਹ ਥੱਲੇ ਹੈਗਾ ਏ 7 ਲੀਟਰ।
ਆ ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਿਓ ਦੋਸਤੋ ਜੀ। ਪੱਕਾ ਜਿਹੜਾ ਚਵਾਈ ਵਾਲਾ।
ਹਾਂ, ਤੇ ਬੱਚਾ ਨਹੀਂ ਹੈਗਾ,
ਹਾਂਜੀ। ਅੱਗੇ ਬਣੀ ਵੀ।
ਮਿਲਦੀ ਭਾੜੇ ਤੇ ਆ, ਕੋ 20-25 ਦਿਨਾਂ ਦੀ ਮਹੀਨੇ ਕੁ ਦੀ ਬਣੀ ਆ, ਪਰ ਆਪਾਂ ਭਾਈ ਦੁੱਧ ਦੇ ਹਿਸਾਬ ਨਾਲ ਦੇਣੀ ਆ, ਆਪਾਂ ਨਹੀਂ ਕੋਈ ਗੱਲ ਨਿਕਲ ਵੀ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਮੁੱਲ ਕੀ ਕਰਨਾ ਜੀ?
ਮੁੱਲ ਭਾਜੀ ਬਿਲਕੁਲ ਇਹਦਾ ਜਾਇਜ਼ ਆ, 60,000 ਚ ਪਹੁੰਚ ਕਰ ਦਾਂਗੇ ਇਹਦੀ ਆਪਾਂ,
ਕਿੰਨਾ ਕੁ ਮਾਣ ਤਾਣ ਸਕਦਾ?
ਕਰ ਦਾਂਗੇ ਜਿੰਨਾ ਤੁਸੀਂ ਆਖੋ।
ਜਾਇਜ਼ ਜਿਹਾ ਮੁੱਲ ਕਰਦੀ ਹੈ।
ਜਾਇਜ਼ ਘੀਰੀ
ਹਾਂ,
55,000 ਚ ਪਹੁੰਚ ਜੇ, ਜੇ ਕੋਈ ਗੱਡੀ ਆਪਦੀ ਲਿਆਵੇ ਤੇ ਜੈਸ ਨੂੰ 52,000 ਦੀ ਦੇ।
55,000 ਚ। 52,000।
ਹਾਂਜੀ, ਜ਼ਿਆਦਾ ਜੇ ਹੁਣ ਤੇ ਜਾਇਜ਼ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹੁਣ ਤੇ ਜਾਇਜ਼ ਹੈ।
ਹਾਂਜੀ ਹਾਂਜੀ।
ਤੋਰੀਏ ਜੀ। ਲਓ ਜੀ, ਸੂਆ ਦੋਸਤੋ ਪਹਿਲਾ ਸੂਈ ਜੇ, 7 ਕਿਲੋ ਦੁੱਧ ਪੱਕਾ ਤਿਆਰ ਜੇ ਤੇ ਕੋਈ 20 ਤੋਂ 25 ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੇ।
55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਬਾਕੀ ਭਾਈ ਜਿਹਨੇ ਗਾੜੀ ਕੋਈ ਨਸਲ ਬਰੀਡ ਤਿਆਰ ਕਰਨੀ ਆ ਨਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ।
ਸਾਰੀ ਨਸਲ ਦੇ ਵਿੱਚ ਆ ਝੋਟੀ।
ਹਾਂਜੀ ਹਾਂਜੀ।
ਹੋਰ ਨੀਲੀ ਰਾਵੀ।
ਚੈੱਕ ਕਰੋ ਜੀ। ਡਰਦੀ ਹੈ ਥੋੜਾ ਜਿਹਾ ਮੇਰੇ ਤੋਂ।
ਉਹ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਹੈ ਜੀ ਉਹ।
ਹਾਂਜੀ ਹਾਂਜੀ।
ਹਾਂਜੀ। ਉਹ ਡੰਗਰ ਘਰੋਂ ਨਹੀਂ ਨਾ ਗਈਆਂ ਕੱਢੇ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਲਓ ਜੀ, ਚੈੱਕ ਕਰ ਲਓ ਜੀ। ਪਿਓਰ ਨੀਲੀ ਰਾਵੀ ਦੋਸਤੋ, ਸੂਆ ਪਹਿਲਾ। ਕਰੋ ਜੀ ਚੈੱਕ। ਲਓ ਜੀ ਕਿਸਾਨ ਵੀਰੋ, ਸੂਏ ਸਵਾਈਆਂ ਦੋਵੇਂ ਮੱਝਾਂ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ।
ਬਾਕੀ ਭਾਈ ਚਵਾਈ ਚ ਨਹੀਂ ਗੱਲ ਕੋਈ ਸੀਲ ਲੱਗ ਗਿਆ।
ਠੀਕ ਹੈ ਜੀ।
ਉਹ ਇਹ ਥੋੜਾ ਡੰਗਰ ਦੂਜੇ ਥਾਂ ਜਾ ਕਰ ਜਾਂਦਾ।
ਡਰ ਜਾਂਦਾ। ਹਾਂਜੀ ਹਾਂਜੀ।
ਹਾਂਜੀ।
ਤੇ ਦੱਸਿਓ ਜੀ 2 ਨੰਬਰ ਬਾਰੇ।
ਇਹ ਭਾਈ ਝੋਟੀ ਪਹਿਲਾ ਸੂਆ ਸੂਈ ਜੀ।
ਹਾਂਜੀ।
ਮੂੰਹੋਂ ਛਿੱਗੀ ਆ।
ਹਾਂਜੀ।
ਦੁੱਧ ਦੇ ਥੱਲੇ 8 ਆ, ਕੋ 7 ਲਾ ਲੇ।
ਹਾਂਜੀ। ਠੀਕ ਹੈ ਜੀ।
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ। ਅਗਲੇ ਥਣ ਦੀ ਭਾਜੀ, ਅਗਲਾ ਥਣ ਜਮਾਂਦਰੂ ਬੰਦ ਆ, ਧਾਰ ਨਹੀਂ ਹੁੰਦੀ।
ਬਿਲਕੁਲ ਧਾਰਨੀ ਜੀ।
ਹਾਂ, ਤੇ ਲੜਿਆ ਅਗਲੇ ਥਣ ਦੀ।
ਠੀਕ ਹੈ ਜੀ। ਲਓ ਜੀ ਦੋਸਤੋ, ਸੂਆ ਪਹਿਲਾ ਸੂਈ ਜੀ ਤੇ ਤਿੱਲੜਾ ਦੋਸਤੋ ਮੂਰਲਾ ਥਣ ਬਹਿਣੀ ਵਾਲੇ ਪਾਸੇ ਦਾ ਜਿਹੜਾ। ਲਓ ਜੀ, ਉਹਦੇ ਚੈੱਕ ਕਰੋ ਤੁਸੀਂ, ਥਣ ਦਾ ਇਹ ਵੱਖਰਾ ਜਿਹਾ ਜਾਪਦਾ। ਲਓ ਜੀ। ਅੱਛਾ ਵੀਰ, ਇੱਕ ਦੀ ਧਾਰ ਨਹੀਂ ਹੁੰਦੀ?
ਨਹੀਂ ਭਾਜੀ, ਬੰਦ ਆ।
ਬਿਲਕੁਲ ਹੀ।
ਉਹ ਮਾਲ ਬੰਦ ਆ।
ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਜੀ ਇਹ ਛੋਟਾ ਹੀ ਆ।
ਹਾਂਜੀ।
ਇਹਦੀ ਭਾਜੀ 45,000 ਦੇ ਵਿੱਚ ਪਹੁੰਚ ਆ।
ਹਾਂਜੀ।
ਜੇ ਕੋਈ ਗੱਡੀ ਆਪਦੀ ਲੈਵੇ ਤਾਂ 42,000 ਦੀ।
45 ਜੋਗੀ ਜੈਸੇ ਹੀ।
ਨਹੀਂ, ਆਪਾਂ ਅੱਗੇ ਕਸਾਂ ਕੱਢਤੀਆਂ, ਆਪਾਂ ਤੇ ਹਿਸਾਬ ਨਾਲੋਂ ਮੈਂ ਅੱਗੇ ਕੱਲ ਵੀਡੀਓ ਵੇਖਣ ਤੇ ਆ। ਇਹ ਹਿਸਾਬ ਨਾਲ ਦੁੱਧ ਦੇਣਾ ਇਹਨੇ ਸਾਰਾ ਕੁਝ। ਚਲੋ ਗਾਂ ਵੀ 2.5 ਮਹੀਨੇ ਸੂਈ ਅਜੇ ਬਣੀ ਨਹੀਂ ਆ।
ਅੱਛਾ ਜੀ।
ਇਹ ਬਣਾਉਣੀ ਆ ਨੇ ਕੱਟੀਆਂ ਦਾ ਮੁੱਲ ਹੈ ਭਾਜੀ, ਅੰਤਰਾ ਕੱਟੀਆਂ ਦਾ ਇਦੋਂ ਜ਼ਿਆਦਾ ਕਰੀ ਜਾਂਦੇ।
ਠੀਕ ਹੈ ਜੀ, ਕੱਢੀਏ ਜੀ ਬਾਹਰ।
ਹਾਂ।
ਲਓ ਜੀ ਦੋਸਤੋ, ਸੂਆ ਇਹ ਵੀ ਪਹਿਲਾ ਸੂਈ ਜੇ, ਜਮਾਂਦਰੂ ਤਿੱਲੜ।
ਬਾਕੀ ਆਪਾਂ ਦੇ ਹੀ ਜਾਇਜ਼ ਦੇਣੀ ਦਿੰਦੇ।
45,000 ਰੁਪਏ ਜੇ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ, ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ।
ਫਿਰ ਆਹ ਵੇਖੋ ਇਹਦਾ।
ਲਓ ਜੀ, ਪੂਰੀ ਸੀਲਸ ਲੱਗ ਜੇ। ਲਓ ਜੀ, ਜਿੱਥੇ ਮਰਜ਼ੀ ਮੂੰਹ ਫੜ ਲਓ ਜੀ, ਕਰੋ ਗੱਲ।
45,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲਿਓ 42,000 ਦੀ।
ਬਿਲਕੁਲ ਦੋਸਤੋ, ਜਾਇਜ਼ ਜਿਹਾ ਮੁੱਲ। ਦੋ ਨਗ ਦੋਵੇਂ ਸੂਏ ਸਵਾਏ, ਮੁੱਲ ਦੋਸਤੋ ਬਿਲਕੁਲ ਜਾਇਜ਼, 45,000 ਤੇ 55,000। ਹਲੋ ਜੀ, ਚੈੱਕ ਕਰ ਲਓ।
ਜੇ ਕੋਈ ਜੋੜਾ ਲਊ ਨਾ, ਭਾਵੇਂ ਕੋਈ ਭੈਣ ਭਰਾ 300 ਕਿਲੋਮੀਟਰ ਤੋਂ ਫੋਨ ਕਰਦੇ ਆਪਾਂ ਨੂੰ, ਜੋੜਾ ਹੀ ਆਪਾਂ ਲੱਖ 'ਚ ਪਹੁੰਚ ਕਰ ਦਾਂਗੇ।
ਹਾਂਜੀ, ਜੋੜੇ ਦੀ ਲੱਖ ਚ ਪਹੁੰਚੂ ਜੀ।
ਹਾਂ, 45 ਤੇ 55।
ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂ, 45 ਤੇ 55,000 ਰੁਪਇਆ, ਭਾਵੇਂ ਕੋਈ 300 ਕਿਲੋਮੀਟਰ ਤੱਕ ਦੀ ਵੀ ਹੈ, ਜੇ ਕੋਈ ਇਕੱਠਾ ਜੋੜਾ ਖਰੀਦ ਲਵੇ।
300 ਕਿਲੋਮੀਟਰ ਤੋਂ ਫੋਨ ਕਰਦੇ।
ਲਓ ਜੀ ਦੋਸਤੋ, ਆਫਰ ਇੱਕ।
ਹਾਂਜੀ, ਇਕੱਠਾ ਜੋੜਾ ਫਿਰ ਆਪਾਂ ਲੱਖ 'ਚ ਹੀ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਆਫਰ ਇੱਕ ਵੀਰ ਨੇ ਹੋਰ ਲਾਤੀ ਜੀ, ਜੇ ਕੋਈ ਵੀਰ।
ਉਦਾਂ ਭਾਜੀ ਜੇ ਇਹ ਹੋਰ ਵੀ ਆਪਾਂ ਲਾ ਦਿੰਦੇ, ਚਲੋ ਆਪਾਂ ਜੇ ਕੋਈ ਜੋੜਾ ਇਕੱਠਾ ਉਦਾਂ ਲਊ ਨਾ, ਗੱਡੀ ਵੀ ਆਪਦੀ ਲਿਆਊਗਾ ਤੇ ਜੋੜਾ ਇਕੱਠਾ ਲਊਗਾ ਤੇ ਮੰਨ ਲਓ ਉਹਦਾ ਬਣਨਾ
ਹਾਂਜੀ। 55 45 ਲੱਖ ਰੁਪਇਆ ਬਣਨਾ।
55 45 ਲੱਖ ਬਣਦਾ ਨਾ, ਉਹ 42 ਤੇ 52 ਬਣ ਗਿਆ 94, ਤੇ ਪੂਰੇ 90 ਦਾ ਦੇ ਦਾਂਗੇ।
ਹਾਂਜੀ, ਪੂਰੇ 90,000 ਦਾ।
ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਆਫਰ ਹੋਰ ਲੱਗੀ ਜੀ। ਜੇ ਕੋਈ ਵੀਰ ਗੱਡੀ ਆਪਦੀ ਲੈ ਆਊਗਾ ਤਾਂ ਜੋੜਾ ਖਰੀਦੂਗਾ ਤਾਂ 90,000 ਰੁਪਏ ਦਾ ਦੋਸਤੋ ਮਿਲ ਜੂਗਾ ਜੀ ਜੋੜਾ।
ਹਾਂਜੀ,
ਦੋਵਾਂ ਦਾ ਮੁੱਲ ਗਿਣ ਲਓ, 45 45 ਗਿਣ ਲਓ, ਭਾਵੇਂ 50 40 ਗਿਣ ਲਓ, ਜਿੱਦਾਂ ਮਰਜ਼ੀ ਲੈ ਲਓ ਜੀ।
ਪਹੁੰਚ ਵਾਲਾ 45 45 ਜੀ, ਕੱਲੀ ਕੱਲੀ ਲੈਣੀ ਆ ਫਿਰ ਇੱਕ ਦਾ 42, ਇੱਕ ਦਾ 52।
ਹਾਂਜੀ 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 ਹਾਂਜੀ।
ਜੇ ਕੋਈ ਪਹੁੰਚ ਕਰਾਉਂਦਾ ਤੇ ਲੱਖ 'ਚ ਆ, ਜੇ ਗੱਡੀ ਆਪਦੀ ਲੈ ਆਊਗਾ ਤੇ ਆਪਾਂ 10,000 ਹੀ ਛੱਡ ਦਾਂਗੇ ਜੋੜੇ ਨਾਲ, ਜੋੜੇ ਨਾਲ।
ਠੀਕ ਹੈ ਜੀ। ਠੀਕ ਹੈ, ਲਓ ਜੀ, ਕਰ ਲਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਹਜੇ ਵੀ ਭਾਅ ਨਹੀਂ ਕੋਈ ਜ਼ਿਆਦਾ, ਆਪਾਂ ਮਾਹੌਲ ਦੇ ਹਿਸਾਬ ਨਾਲ ਭਾਅ ਕਰਦਾ।
ਹਾਂ, ਨਹੀਂ ਹੁਣ ਤਾਂ ਬਿਲਕੁਲ ਹੀ ਜਾਇਜ਼। ਹਾਂਜੀ, ਬਿਲਕੁਲ ਜਾਇਜ਼ ਹੀ ਹੈ ਜੀ।
ਚਲੋ ਜੀ ਕਿੱਦਾਂ, ਚਲੋ ਜੇ ਕੋਈ ਭੈਣ ਭਰਾ ਤੁਹਾਨੂੰ ਪਤਾ ਸਮੇਂ ਮਾਰ ਹੋ ਗਈ ਆ, ਜੇ ਕੋਈ ਖੜੂਗਾ ਦੁੱਧ ਪੀਊ ਤੇ ਆਪਾਂ ਨੂੰ ਕੋਈ ਚੇਤੇ ਰੱਖੂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ।
ਲਓ ਜੀ ਦੋਸਤੋ, ਸੂਏ ਸਵਾਏ ਨਾ ਗਿਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਦੋ ਨਗ ਤੁਹਾਨੂੰ ਵਿਖਾਤੇ ਆ। ਤੇ ਵੀਰ ਜੀ ਫੋਨ ਨੰਬਰ ਇੱਕ ਵਾਰ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਭਾਜੀ 6284441127, 6284441127।
ਹਾਂਜੀ ਹਾਂਜੀ
ਨਾਮ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਬਾਕੀ ਇਹੋ ਬੇਨਤੀ ਆ ਭਾਜੀ, ਪਸੰਦ ਕਰਕੇ ਡੰਗਰ ਫਿਰ ਆਪਾਂ ਨੂੰ ਸਾਈ ਪਾਓ, ਸਾਈ ਦਾ ਸਮਾਂ ਸੀਮਿਤ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਘਰੇ ਆ ਕੇ ਆਪ ਦੀ ਤਸੱਲੀ ਕਰੋ, ਇੱਕ ਦੋ ਡੰਗ ਚੋ ਕੇ ਖੜੋ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।